Dera Baba Nanak Kartarpur ਲਾਂਘੇ ਦੇ ਨਾਲ ਦਰਸ਼ਨ ਸਥਲ ਤੇ ਹੜ੍ਹ ਦੀ ਪਾਣੀ ਦੀ ਮਾਰ ਦੇ ਕਾਰਨ ਲੋਕ ਕਾਫੀ ਪਰੇਸ਼ਾਨ ਨੇ। ਦਰਅਸਲ ਪਹਾੜਾਂ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਚੱਲਦਿਆਂ ਜਿੱਥੇ ਪੂਰਾ ਪੰਜਾਬ ਹੜ੍ਹ ਦੀ ਮਾਰ ਹੇਠ ਆ ਚੁੱਕਿਆ ਹੈ ਤੇ Dera Baba Nanak ਕਰਤਾਰਪੁਰ ਲਾਂਘੇ ਦੇ ਨਾਲ ਬਣੇ ਦਰਸ਼ਨ ਸਥਲ ਤੇ ਵੀ ਰਾਵੀ ਦਰਿਆ ਦਾ ਪਾਣੀ ਭਰਨਾ ਸ਼ੁਰੂ ਹੋ ਚੁੱਕਿਆ ਹੈ। ਜ਼ਿਕਰਯੋਗ ਹੈ ਕਿ ਦਰਸ਼ਨ ਸਥਲ ਤੋਂ ਦੂਰਬੀਨ ਦੇ ਰਾਹੀਂ ਸੰਗਤਾਂ ਦੇ ਵੱਲੋਂ ਪਾਕਿਸਤਾਨ ਸਥਿਤ ਗੁਰਦੁਆਰਾ ਸ਼੍ਰੀ Kartarpur Sahib ਦੇ ਦੂਰੋਂ ਦਰਸ਼ਨ ਦੀਦਾਰ ਕੀਤੇ ਜਾਂਦੇ ਨੇ, ਪਰ ਲਗਾਤਾਰ ਬਰਸਾਤ ਦੇ ਚੱਲਦਿਆਂ ਪਾਣੀ ਕਾਫੀ ਜ਼ਿਆਦਾ ਭਰ ਗਿਆ ਹੈ, ਜਿਸ ਦੇ ਨਾਲ ਲੋਕਾਂ ਦੇ ਵਿੱਚ ਵੀ ਡਰ ਤੇ ਸਹਿਮ ਦਾ ਮਾਹੌਲ ਹੈ।
ਹਾਂਜੀ, ਨੁਕਸਾਨ ਤੇ ਸਰ ਹੋ ਸਕਦਾ, ਖਤਰਾ ਬਹੁਤ ਜ਼ਿਆਦਾ ਹੋ ਰਿਹਾ। ਸਾਰੇ ਭਾਜੜਾਂ ਪਈਆਂ, ਲੋਕ ਸਮਾਨ ਖਰੀਦਣ ਦੇ, ਕੋਈ ਕੋਈ ਕਹਿੰਦੇ ਭਾਜੜਾਂ ਹਰ ਥਾਂ ਪੈਣ ਡਈ।
ਕੀ ਬੰਦ ਟੁੱਟਣ ਦਾ ਡਰ ਇਹ ਵਾਲਾ?
ਇਹ ਵਾਲਾ ਨਹੀਂ, ਉੱਧਰ ਸਾਰੇ ਪਿੱਛੇ ਰੌਲਾ ਪਿਆ, ਸਾਰੇ ਟੁੱਟਣ ਡਿਆ ਕਹਿੰਦੇ, ਕੋਈ ਕਹਿੰਦੇ ਪਾਣੀ ਚੜ੍ਹ ਚੱਲਿਆ, ਤੁਸੀਂ ਟੁੱਟਣ ਡਈ ਜੀ, ਆਹ ਹੋ ਚੱਲਿਆ ਜੀ, ਉਹ ਚੱਲਿਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੀ?
ਨਾ ਕੋਈ ਪ੍ਰਸ਼ਾਸਨ ਤੋਂ ਸਾਡੀ ਨਹੀਂ ਲੱਗ।
ਕੀ ਚਾਹੁੰਦੇ ਹੋ?
ਅਸੀਂ ਤਾਂ ਚਾਹੁੰਦੇ ਪ੍ਰਸ਼ਾਸਨ ਆਏ, ਕੋਈ ਕਿਸੇ ਦੀ ਸਾਰ ਲਏ, ਕਿਸੇ ਨੂੰ ਪੁੱਛੇ ਕਿਸੇ। ਹਾਂਜੀ ਹਾਂਜੀ।
ਕੀ ਨਾਂ ਤੁਹਾਡਾ?
ਮੇਵਾ ਸਿੰਘ ਜੀ। ਕਿਸ ਤਰ੍ਹਾਂ ਹੈ?
ਕਿੰਨਾ ਕੁ ਪਾਣੀ?
ਪਾਣੀ ਬਹੁਤ ਹੈ ਜੀ, ਪਾਣੀ ਬਹੁਤ ਜ਼ਿਆਦਾ ਹੈ।
ਨੁਕਸਾਨ ਕਰ ਸਕਦਾ?
ਹਾਂਜੀ।
ਨੁਕਸਾਨ ਹੋ ਸਕਦਾ ਹੈ?
ਨੁਕਸਾਨ ਹੀ ਹੋ ਸਕਦਾ ਜੀ, ਹੋਰ ਜ਼ਿਆਦਾ ਇਹਦਾ ਨੁਕਸਾਨ ਹੋ ਸਕਦਾ।
ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ?
ਕੋਈ ਨਹੀਂ ਆਇਆ ਅਜੇ ਤੱਕ।
ਤੇ ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਉਹ ਕਰਦੇ ਆ ਇਹਨੇ ਵੀ ਚਲੋ ਆਪਣਾ ਪਾਣੀ ਦਾ ਇਦਾਂ ਕੋਈ ਇਹਨੂੰ ਕਵਰ ਕਰਨ ਪਾਣੀ ਨੂੰ, ਤੇ ਕੋਈ ਹੋਰ ਵੀ ਸਾਡਾ ਕੋਈ ਡੰਗਰਾਂ ਦਾ ਚਾਰਾ ਚੂਰਾ ਮਿਲੇ ਕੋਈ ਸਾਨੂੰ, ਮਤਲਬ ਇਹੋ ਵੀ ਮੰਗ ਹੈ ਸਾਡੀ।
ਇਹ ਠੀਕ।
ਹਾਂਜੀ।